Barnala ਦੇ ਪਿੰਡ ਅਸਪਾਲ ਕਲਾ ਦੇ ਵਿੱਚ ਰਹਿਣ ਵਾਲੀ ਇੱਕ ਮਹਿਲਾ, ਜਿਸ ਦਾ ਬੱਚਾ 13 ਸਾਲ ਪਹਿਲਾਂ ਲਾਪਤਾ ਹੋ ਗਿਆ, ਹੁਣ ਇਸ ਬੱਚੀ ਨੂੰ ਹਰਿਆਣਾ ਪੁਲਿਸ ਨੇ ਲੱਭ ਲਿਆ ਹੈ। ਉਸ ਦੇ ਮਾਂ ਦੇ ਹਵਾਲੇ ਕਰ ਦਿੱਤਾ। ਹਰਿਆਣਾ ਪੁਲਿਸ ਦੇ ਵੱਲੋਂ ਇੱਕ 13 ਸਾਲ ਪਹਿਲਾਂ ਲਾਪਤਾ ਹੋਈ ਬੱਚੀ ਨੂੰ ਜਿਹੜਾ ਹੈ ਉਹ ਲੱਭ ਕੇ ਮਾਂ ਦੇ ਹਵਾਲੇ ਕੀਤਾ ਗਿਆ। ਇਸ ਮੌਕੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਤੇ 13 ਸਾਲ ਪਹਿਲਾਂ ਇਹ ਬੱਚੀ ਜਿਹੜੀ ਹੈ ਉਹ ਲਾਪਤਾ ਹੋਈ ਸੀ। ਲਾਪਤਾ ਬੱਚੀ ਨੂੰ ਹਰਿਆਣਾ ਪੁਲਿਸ ਨੇ ਵਾਰਸਾਂ ਨੂੰ ਸੌਂਪ ਦਿੱਤਾ ਹੈ। ਪਰਿਵਾਰ ਦੇ ਵਿੱਚ ਹਾਲੇ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ।
ਬੱਚਾ ਜਿਹੜਾ ਕਿ ਸਾਡੇ ਸਾਹਮਣੇ ਆਇਆ, ਜਿਹੜਾ ਕਿ ਪਿੰਡ ਜਿਹੜਾ ਕਿ ਅਸ਼ਪਾਲ ਕਲਾ ਬਰਨਾਲੇ ਦੇ ਵਿੱਚ ਪਿੰਡ ਦਾ, ਉਹ ਉੱਥੋਂ ਦੇ ਇੱਕ ਜਿਹੜੀ ਕਿ ਬੱਚੀ 13 ਸਾਲਾਂ ਬਾਅਦੋਂ ਜਿਹੜੇ ਕਿ ਸੋਨੀਪਤ ਤੋਂ ASI Rajesh Kumar ji ਨੇ ਇੱਕ ਕੇਸ ਸੋਲਵ ਕੀਤਾ ਤੇ ਉਸ ਨੂੰ ਉਹਨੇ ਮਾਪਿਆਂ ਦੇ ਜਿਹੜਾ ਕਿ ਹਵਾਲੇ ਕੀਤਾ। ਤੇ ਆਪਾਂ ਗੱਲ ਕਰਦੇ ਹਾਂ ਕਿ ਇੱਕ ਛੋਟੀ ਜਿਹੀ ਬੱਚੀ ਜਿਸਦੀ ਉਮਰ 6 ਸਾਲ ਸੀਗੀ, ਉਸ ਬੱਚੀ ਜੋ ਕਿ ਆਪਦੇ ਭਰਾ ਦੇ ਨਾਲ ਖੇਡਦੀ ਖੇਡਦੀ ਗੁੰਮ ਹੋ ਗਈ ਤੇ ਉਸ ਬੱਚੀ ਨੂੰ ਜਿਹੜਾ ਕਿ ਰੋਂਦੀ ਕੁਰਲਾਉਂਦੀ ਨੂੰ ਦੇਖ ਕੇ ਤਾਂ ਇੱਕ ਪਰਿਵਾਰ ਨੇ ਉਸ ਨੂੰ ਉਹ ਤੋਂ ਬਾਰੇ ਪੁੱਛਿਆ ਤੇ ਪੁੱਛਣ ਤੋਂ ਬਾਅਦ ਪਤਾ ਕੀਤਾ ਤਾਂ ਉਹ ਬੱਚੇ ਇੰਨੇ ਨਾ ਸਮਝ ਸੀ ਤੇ ਉਹ ਇਹ ਨਹੀਂ ਦੱਸ ਸਕੇ ਕਿ ਵੀ ਅਸੀਂ ਕਿੱਥੇ ਰਹਿੰਦੇ ਆ, ਕਿੱਥੇ ਨਾ ਰਹਿੰਦੇ। ਉਸ ਟਾਈਮ ਇਹ ਦੋਨੇ ਬੱਚੇ ਜਿਹੜੇ ਕਿ ਆਪਦੇ ਦਾਦੇ ਦਾਦੀ ਕੋਲੇ ਗਏ ਹੋਏ ਸਨ, ਜਿਹੜਾ ਕਿ ਸੋਨੀਪਤ ਦੇ ਵਿੱਚ ਹੁਣ ਤਾਂ ਸ਼ਹਿਰ ਵਸ ਚੁੱਕਿਆ, ਪਹਿਲਾਂ ਘਨੌਰ ਹੁੰਦਾ ਸੀ ਪਿੰਡ, ਉੱਥੇ ਚਲੇ ਗਏ ਸੀ। ਆਓ ਤੁਹਾਨੂੰ ਉਸ ਬੱਚੀ ਨਾਲ ਮਿਲਾਉਂਦੇ ਹਾਂ ਕਿ 13 ਸਾਲਾਂ ਬਾਅਦ ਉਹ ਬੱਚੀ ਕਿਵੇਂ ਪਰਿਵਾਰ ਨੂੰ ਮਿਲੀ ਤੇ ਕੀ ਕੀ ਉਸ ਦੇ ਉੱਤੇ ਬੀਤੀ। ਹਾਂਜੀ, क्या नाम है आपका?
भारती नाम है मेरा।
हाँ भारतीय जी, आप जब गुम हुई थी कब, कितने साल की थी?
मैं 6-7 साल की थी।
ठीक है, कैसे गुम हुई आप?
मैं मेरा भाई अपने दादा के साथ रहा करते थे। एक दिन खेलते खेलते हम आगे निकल के फिर हमें एक फैमिली वालों ने देखा, फिर उन्होंने हमें रखा, थोड़े दिन रखा, फिर हमें पुलिस के पास हैंड ओवर कर दिया हमें, क्योंकि अपने घर का पता नहीं पता था।
तो पुलिस वालों ने मुझे अपने मतलब एनजीओ में भेज दिया। एनजीओ में मुझे 13 साल हो गए, वहीं तक मैंने 10th की पढ़ाई की है। फिर एसआई राजेश कुमार सर ने मेरा केस सोल्व किया, then मेरे पेरेंट्स मिले, फिर मैं यहाँ पर आ गई।
नहीं, आपका जो भाई था वो भी आपके साथ था, वो भी एनजीओ में था?
वो मेरे साथ नहीं था, वो पहले ही गुम हो गया था मुझसे।
ਮੇਰਾ ਨਾਮ ਰੀਨਾ ਰਾਣੀ ਹੈ ਜੀ।
ਤੇ ਕਿੰਨੇ ਬੱਚੇ ਆ ਤੁਹਾਡੇ ਜੀ?
ਮੇਰੇ ਜੀ 5 ਬੱਚੇ ਨੇ।
ਅੱਛਾ, ਇਹ ਕੀ ਸਟੋਰੀ ਹੈ ਜੀ ਜਿਹੜੀ ਮਤਲਬ ਕਿ ਤੁਹਾਡਾ ਜਿਹੜੇ ਦੋ ਬੱਚੇ ਗੁੰਮ ਹੋਏ ਸੀ, ਕਿਵੇਂ ਮਿਲੇ ਤੇ ਕੀ ਗੱਲਬਾਤ ਹੈ ਤੇ ਕੀ ਪੂਰੀ ਕਹਾਣੀ ਹੈ ਜੀ?
ਜੀ। ਮੈਂ ਸ਼ਾਦੀ ਕਰਕੇ ਸਮਝ, ਮੈਂ ਪਹਿਲਾਂ ਵਿਆਹੀ ਸੀ ਗਨੌਰ। ਗਨੌਰ ਵਿਆਹ ਕੇ ਸਮਝ ਲਓ ਉੱਥੇ ਮੇਰੇ ਘਰ ਵਾਲੇ ਪਹਿਲਾਂ ਡੈਥ ਹੋ ਗਈ ਸੀ ਜੀ। ਸ਼ਾਦੀ ਕਰਕੇ ਮੈਂ ਇੱਧਰ ਆ ਗਈ ਪੰਜਾਬ ਕੰਨੀ। ਫਿਰ ਬਾਕੀ ਆਪਦੇ ਦਾਦਾ ਦਾਦੀ ਕੋਲੇ ਸੀ। ਮੇਰੇ ਭੈਣ ਦੇ ਦੋ ਜਵਾਕ ਹੈਗੇ ਸੀ ਅਤੇ ਮੇਰੀ ਭੈਣ, ਮੇਰੇ ਦਿਓਰ ਸੀ ਜਿਹੜਾ ਵੀ ਉਹ ਦਾਰੂ ਦੂਰੂ ਪੀ ਕੇ ਇਹਦੇ ਪਾਪੇ ਦੀ ਵੀ ਡੈਥ ਹੋ ਗਈ ਜੀ। ਅਤੇ ਮੇਰੀ ਭੈਣ ਉਹ ਫਿਰ ਪੇਕੇ ਵਗ ਗਈ ਸੀ, ਦਾਰੂ ਪੀਂਦਾ ਸੀ ਮੇਰਾ ਦਿਓਰ, ਅਤੇ ਉਹਦੇ ਕਰਕੇ ਫਿਰ ਇਹ ਜਵਾਕ ਆਪਦੇ ਦਾਦਾ ਦਾਦੀ ਕੋਲੇ ਰਹਿੰਦੇ ਸੀ। ਅਤੇ ਫਿਰ ਇਹਨਾਂ ਉਹਦੇ ਕੋਲੇ ਰਹਿੰਦੇ ਸੀ ਇਹ, ਫਿਰ ਨਰੇਲਾ ਪਿੰਡ 'ਚ ਰਹਿੰਦੇ ਸੀ, ਸ਼ਹਿਰ 'ਚ ਇਹ। ਕਿਉਂ ਜੀ ਪਿੰਡ ਦੇ ਬੱਚਿਆਂ ਦਾ ਤਾਂ ਸ਼ਹਿਰ ਦੇ ਬੱਚਿਆਂ ਦਾ ਬਹੁਤ ਫਰਕ ਹੁੰਦਾ ਹੈਗਾ। ਅਤੇ ਆਪਣੇ ਦਾਦਾ ਦਾਦੀ ਕੋਲੇ ਰਹਿੰਦੇ ਸੀ, ਉਹਦੇ ਕਰਕੇ ਫਿਰ ਇਹ ਉੱਥੋਂ ਹੀ ਗੁੰਮ ਹੋਏ ਨੇ। ਫਿਰ ਬਾਕੀ ਪਤਾ ਨਹੀਂ ਕਿਵੇਂ ਗੁੰਮ ਹੋਏ ਨੇ, ਕਿਵੇਂ ਨਾ ਹੋਏ ਜੀ। ਮੈਂ ਤਾਂ ਇੱਧਰ ਆ ਗਈ ਸੀ ਪੰਜਾਬ 'ਚ, ਮੁੜ ਕੇ ਮੈਂ ਗਈ ਨਹੀਂ ਹੈਗੀ ਜੀ ਉੱਧਰ ਜੀ।
ਕਿੰਨੇ ਸਾਲਾਂ ਬਾਅਦ ਤੁਹਾਨੂੰ ਇਹ ਲੜਕੀ ਤੁਹਾਡੀ ਮਿਲੀ?
ਇਹ ਸਾਨੂੰ ਜੀ 15 ਸਾਲਾਂ ਬਾਅਦ ਮਿਲੀ ਹੈ ਜੀ।
ਤੇ ਲੜਕਾ ਵੀ ਸੁਣਿਆ ਤੁਹਾਡਾ ਨਾਲ ਗੁੰਮ,
ਹਾਂ ਜੀ, ਲੜਕਾ ਵੀ ਹੈਗੀ, ਦੋਨੇ ਗੁੰਮ ਹੋ ਗਏ ਸੀ ਜੀ। ਬਹੁਤ ਮੇਰੇ ਪਾਪਾ ਨੇ ਬਹੁਤ ਭਾਲਣ ਦੀ ਕੋਸ਼ਿਸ਼ ਕਰੀ ਜੀ, ਸਮਝ ਲਓ ਜੀ, ਵੀ ਸਾਨੂੰ ਮਿਲੇ ਨਹੀਂ ਹੈਗੇ।
ਕਿਸੇ ਪਾਸੇ ਕੰਪਲੇਂਟ ਦਰਜ ਕਰਾਈ ਸੀ?
ਹਾਂ, ਕਰਾਈ ਥੀ ਜੀ। ਪਹਿਲੇ ਤਾਂ ਟੈਲੀਵਿਜ਼ਨ ਹੁੰਦੇ ਸੀ, ਕਿਸੇ ਕੋਲੇ ਕੋਈ ਫੋਨ ਨਹੀਂ ਹੁੰਦਾ ਸੀ, ਸਮਝ ਲੈ ਵੀ ਕਿਸੇ ਕਿਸੇ ਦੇ ਘਰੇ ਟੈਲੀਵਿਜ਼ਨ ਹੁੰਦੇ ਸੀ, ਸਾਨੂੰ ਪਤਾ ਹੀ ਨਹੀਂ ਸੀ ਵੀ ਇਹ ਵੀ ਅਸੀਂ ਬਥੇਰੇ, ਮੇਰੇ ਪਾਪਾ ਨੇ ਵੀ ਥਾਣੇ 'ਚ ਰਿਪੋਰਟ ਕਰਵਾਈ। ਜਦ ਸਾਨੂੰ ਪਤਾ ਲੱਗਿਆ ਵੀ ਇਹਦੇ ਹੈ ਨਹੀਂ ਦੋ, ਫਿਰ ਉਹਨਾਂ ਨੇ ਫਿਰ ਉਹੀ ਐਂ ਵੀ ਦੋਨਾਂ ਦੀ ਡੈਥ ਹੋ ਗਈ, ਅਤੇ ਪਾਪਾ ਦੀ ਵੀ, ਮੇਰੇ ਸਹੁਰੇ ਦੀ ਵੀ, ਸਭ ਦੀ ਦੋਨਾਂ ਦੀ ਡੈਥ ਹੋ ਗਈ ਜੀ।
ਤੇ ਤੁਹਾਡਾ ਲੜਕਾ ਫਿਰ ਕਿੰਨੇ ਸਾਲ ਪਹਿਲਾਂ ਮਿਲਿਆ ਤੁਹਾਨੂੰ?
ਉਹ ਸਾਨੂੰ ਮਤਲਬ ਸਾਲ 6 ਕੁ ਮਹੀਨੇ ਪਹਿਲਾਂ ਉਹ ਮਿਲ ਗਿਆ ਸੀ ਸਾਨੂੰ ਜੀ। ਫਿਰ ਉਹ ਤੋਂ ਬਾਅਦ ਇਹ ਮਤਲਬ ਸਾਲ ਵੀ ਨਹੀਂ, 6 ਮਹੀਨੇ ਬਾਅਦ ਹੁਣ ਇਹ ਮਿਲੇ ਸਾਨੂੰ।